Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਚੋਣ ਦੇ ਵਿੱਚ B J P ਵੱਲੋਂ ਵੀ ਆਪਣਾ ਉਮੀਦਵਾਰ ਐਲਾਨ ਲਿੱਤਾ ਗਿਆ ਤੇ Jeevan Gupta ਨੂੰ ਜਿਹੜਾ ਵਾ ਉਮੀਦਵਾਰ ਬਣਾਇਆ ਵਾ।
ਜੀ ਤੁਹਾਡਾ ਆਸ਼ੀਰਵਾਦ ਰਿਹਾ ਬਸ, ਔਰ ਇਸ ਤਰ੍ਹਾਂ ਹੀ ਆਸ਼ੀਰਵਾਦ ਰੱਖਣਾ ਜੀ, ਆਣਾ ਵੀ ਜ਼ਰੂਰ ਹੈ, ਆਣਾ ਵੀ ਜ਼ਰੂਰ ਹੈ ਜੀ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਾਫੀ ਖੁਸ਼ੀਆਂ ਮਨਾਈਆਂ ਜਾ ਰਹੀਆਂ Jeevan Gupta ਦੇ ਉਮੀਦਵਾਰ ਬਣਨ ਤੋਂ ਬਾਅਦ।
ਜੀ thank
ਸਾਡੇ ਨਾਲ Jeevan Gupta ਜੀ
Jeevan ਜੀ, ਕਿਸ
you ਜੀ, thank you, thank
ਨੇ।
ਤਰ੍ਹਾਂ ਦੇਖਦੇ ਹੋ ਜਿਹੜਾ
ਅ, sir, ਕਿਸ ਤਰ੍ਹਾਂ ਦੇਖਦੇ ਹੋ?
you, thank you, thank you.
ਪਹਿਲਾਂ ਤਾਂ ਕਾਫੀ ਲੇਟ ਹੋ ਗਏ ਸੀ, ਲੱਗਦਾ ਕਿ ਪ- ਪਾਰਟੀ ਨੇ ਵੱਡਾ ਯਕੀਨ ਜਿਹੜਾ ਜਤਾਇਆ।
ਦੇਖੋ, ਮੈਂ ਮੇਰੀ ਬੇਨਤੀ ਹੈ ਕਿ ਪਾਰਟੀ ਨੇ ਇੱਕ ਛੋਟੇ ਜਿਹੇ ਬੰਦੇ ਤੇ, ਸਧਾਰਨ ਵਿਅਕਤੀ ਤੇ ਜਿਹੜੀ ਜ਼ਿੰਮੇਵਾਰੀ ਸੌਂਪੀ ਹੈ ਨੂੰ, ਮੈਂ ਰਿਣੀ ਹਾਂ ਪਾਰਟੀ ਦਾ। ਪਾਰਟੀ ਦਾ ਸ਼ਬਦਾਂ ਦੇ ਵਿੱਚ ਧੰਨਵਾਦ ਨਹੀਂ ਕੀਤਾ ਜਾ ਸਕਦਾ। ਔਰ ਇਸ ਇਲਾਕੇ ਦੇ ਜਿਹੜੇ ਸਾਡੇ ਪੱਛਮੀ ਵਿਧਾਨ ਸਭਾ ਦੇ ਵਰਕਰ ਹੈ, ਉਹਨਾਂ ਨੇ ਜਿਹੜੀ ਆਵਾਜ਼ ਚੁੱਕੀ, ਸੋ ਮੈਂ ਸਮਝਦਾ ਕਿ ਇਹ ਸਭ ਉਹਦੇ ਕਾਰਨ ਹੀ ਹੈ ਕਿ ਭਾਜਪਾ ਨੇ ਆਮ ਕਾਰਜਕਰਤਾ ਦੀ ਆਵਾਜ਼ ਨੂੰ ਸੁਣਿਆ ਔਰ ਇੱਕ ਸਧਾਰਨ ਵਿਅਕਤੀ ਨੂੰ ਐਡੀ ਵੱਡੀ ਜ਼ਿੰਮੇਵਾਰੀ ਦੇ ਕੇ ਨਵਾਜਿਆ ਕਿ ਉਹਨੂੰ ਪੱਛਮੀ ਵਿਧਾਨ ਸਭਾ ਦਾ ਕੈਂਡੀਡੇਟ ਬਣਾਇਆ।
ਸਰ, ਮੁਕਾਬਲਾ ਕਿਸ ਦੇ ਵਿੱਚ ਦੇਖਦੇ ਹੋ ਵੱਡੇ ਵੱਡੇ ਪਾਰਟੀਆਂ?
ਸਾਹਮਣੇ ਵੱਡੇ ਵੱਡੇ ਚਿਹਰੇ ਨੇ, ਇੱਕ ਪਾਸੇ ਰਾਜ ਸਭਾ ਮੈਂਬਰ ਆ, ਦੂਜੇ ਪਾਸੇ ਸਾਬਕਾ ਕੈਬਨਿਟ ਮੰਤਰੀ ਆ।
ਦੇਖੋ, ਐਸਾ ਹੈ ਕਿ ਇਹ ਭਾਜਪਾ 'ਚ ਸੰਭਵ ਹੈ ਕਿ ਇੱਕ ਸਧਾਰਨ ਵਿਅਕਤੀ ਚੋਣ ਲੜ ਰਿਹਾ ਹੈ ਜਿਹਦੀ ਦੇਸ਼ 'ਚ ਸਰਕਾਰ ਹੈ। ਦੂਜੇ ਪਾਸੇ ਉਹ ਲੋਕ ਨੇ ਜੋ ਕਹਿੰਦੇ ਤੇ ਆਪਣੇ ਆਪ ਨੂੰ ਆਮ ਆਦਮੀ ਦੀ ਪਾਰਟੀ ਹੈ, ਪਰ ਉਹਨਾਂ ਦੇ ਕੈਂਡੀਡੇਟ ਖਾਸ ਨੇ। ਦੂਜੇ ਪਾਸੇ ਇੱਕ ਉਹ ਪਾਰਟੀ ਹੈ ਜਿਹਦਾ ਕੈਂਡੀਡੇਟ ਲੋਕਾਂ ਨੇ, ਉਹ ਤਾਂ ਆਪੇ ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਉਹਨਾਂ ਦਾ ਕਿਰਦਾਰ ਕਿੰਨਾ ਪਿਆਰ ਲੋਕਾਂ ਨੇ ਦਿੱਤਾ ਉਹਨਾਂ ਨੂੰ, ਕਿਸ ਹਾਈਪ ਤੱਕ ਪਹੁੰਚਾਇਆ। ਪਰ ਜਦੋਂ ਜ਼ਿੰਮੇਵਾਰੀ ਮਿਲ ਗਈ, ਐਡੀ ਵੱਡੀ ਮੰਤਰੀ ਬਣ ਗਏ, ਫਿਰ ਲੋਕਾਂ ਨੂੰ ਮਿੱਧ ਕੇ ਰੱਖਣ ਦੀ ਗੱਲ ਲੱਗੇ ਕਰਨ। ਸੋ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ। ਮੈਂ ਕੋਈ ਇਸ ਇਲਾਕੇ ਵਾਸਤੇ ਨਵਾਂ ਵਿਅਕਤੀ ਨਹੀਂ ਹੈਗਾ। ਬਹੁਤ ਛੋਟਾ ਸਿਸਟਮ ਤੋਂ ਨਿਕਲ ਕੇ ਮੈਂ ਉੱਠਿਆ। ਲੋਕਾਂ ਦੀ, ਜਿੱਥੇ ਲੋਕਾਂ ਦੀ ਆਵਾਜ਼ ਬਣਨ ਦੀ ਗੱਲ ਸੀ, ਉੱਥੇ ਲੋਕਾਂ ਦੀ ਆਵਾਜ਼ ਬਣਿਆ। ਇਸ ਇਲਾਕੇ ਦੇ, ਪੂਰੇ ਲੁਧਿਆਣੇ ਦੇ ਲੋਕਾਂ ਦਾ ਸੁੱਖ ਦੁੱਖ ਦਾ ਸਾਂਝੀ ਰਿਹਾ ਹਮੇਸ਼ਾ, ਜਿੱਥੀ ਜਿੰਨੀ ਕੁ ਮੇਰੀ ਪਹੁੰਚ ਸੀ। ਪਰ ਮੈਂ ਸਮਝਦਾ ਕਿ ਇਹ ਚੋਣ ਜਿਹੜੀ ਹੈਗੀ ਹੈ, ਇਹ ਲੋਕਾਂ ਦਾ ਨੁਮਾਇੰਦਾ ਬਣ ਕੇ ਮੈਂ ਚੋਣ ਲੜਨੀ ਹੈ ਔਰ ਲੋਕ ਮੈਨੂੰ ਆਪਣਾ ਨੁਮਾਇੰਦਾ ਬਣਾ ਚੁੱਕੇ ਹੈ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਪਿਛਲੇ ਪੰਜ ਦਿਨ 'ਚ ਮੈਨੂੰ ਕਿੰਨੇ ਲੋਕਾਂ ਨੇ ਸੰਪਰਕ ਕੀਤਾ, ਕਿੰਨੇ ਮੈਨੂੰ ਫੋਨ ਆਏ ਆ ਔਰ ਕਿੰਨੀ ਵਿਸਪਰਿੰਗ ਜਿਹੜੀ ਸੀ ਉਹ ਲੋਕ ਕਰ ਰਹੇ ਸੀ ਕਿ ਯਾਰ ਅਗਰ ਭਾਜਪਾ ਤੋਂ Jeevan Gupta ਆਂਦਾ ਤੇ ਅਸੀਂ ਜਿਤਾ ਕੇ ਭੇਜਾਂਗੇ।
ਇੱਕ ਪਾਸੇ ਜਸ਼ਨ ਦਾ ਮਾਹੌਲ ਹੈ, ਕਿਵੇਂ ਦੇਖਦੇ ਹੋ ਵੀ ਮੁਕਾਬਲਾ ਕਿਹੜੀ ਪਾਰਟੀ ਨਾਲ ਆ?
ਜੀਵਨ ਜੀ, ਇੱਕ ਉਮੀਦਵਾਰ ਕਈ ਦਾਅਵੇਦਾਰ ਹੋਰ ਵੀ ਸੀਗੇ, ਦਾਅਵੇ ਦਾਅਵੇਦਾਰ ਹੋਰ ਵੀ ਸੀਗੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਦਾਅਵੇਦਾਰ ਕਈ ਹੋਰ ਵੀ ਸੀਗੇ, ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ, ਉਹਨਾਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਚੱਲੇ?
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜੇ ਵੀ ਦਾਅਵੇਦਾਰ ਸੀ, ਕੋਈ ਇਹ ਨਹੀਂ ਕਿ ਉਹਨਾਂ 'ਚ ਕੋਈ ਕਾਬਲੀਅਤ ਨਹੀਂ ਸੀ। ਉਹ ਵੀ ਸਾਡੇ ਅੱਛੇ ਪਾਰਟੀ ਦੇ ਕਾਰਜਕਰਤਾ ਔਰ ਅੱਛਾ ਉਹਨਾਂ ਦਾ ਰੁਤਬਾ ਹੈ, ਅੱਛਾ ਕੰਮ ਕਰਦੇ ਆ। ਪਰ ਜਿਹੜਾ ਇਹ ਚੋਣ ਹੈ ਨਾ ਜੀ, ਇਹ 'ਚ ਕਈ ਤਰ੍ਹਾਂ ਦੇ ਪਹਿਲੂ ਦੇਖੇ ਜਾਂਦੇ ਨੇ। ਸੋ ਇਸ ਕਰਕੇ ਪਾਰਟੀ ਨੇ ਸਭ ਤੇ ਵਿਚਾਰ ਕਰਕੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ।
ਦੋ ਹਜ਼ਾਰ ਬਾਈ ਚ ਅਠਾਈ ਹਜ਼ਾਰ ਵੋਟ ਜਿਹੜੀ ਆ B J P ਦੇ ਉਮੀਦਵਾਰ ਨੂੰ ਮਿਲੀ ਸੀ, ਲੱਗਦਾ ਕਿ ਇਸ ਵਾਰ ਜਿਹੜਾ ਬ- ਬਹੁਮਤ ਜਿਹੜਾ ਜਾਂ
ਨਹੀਂ, ਚੌਵੀ 'ਚ ਪੰਤਾਲੀ ਹਜ਼ਾਰ ਮਿਲੀ ਸੀ ਸਾਨੂੰ।
ਹਾਂਜੀ,
ਉਹ ਇਸ ਕਰਕੇ ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਅਸੀਂ ਦੁਬਾਰਾ ਫਿਰ ਰਿਪੀਟ ਕਰਾਂਗੇ ਪੰਤਾਲੀ ਹਜ਼ਾਰ।
ਲੱਗਦਾ ਪੰਤਾਲੀ ਹਜ਼ਾਰ ਵੋਟ ਜਿਹੜੀ ਹੈ ਦੁਬਾਰਾ ਰਿਵਾਈਵ ਹੋਏਗੀ?
ਅਹ ਮੁਕਾਬਲਾ ਕਿਹੜੀ ਪਾਰਟੀ ਨਾਲ ਮੰਨਦੇ ਹੋ? ਮੁਕਾਬਲੇ ਨੂੰ ਕਿਸ ਨੂੰ ਦੇਖਦੇ ਹੋ, ਕਿਸ ਉਮੀਦਵਾਰ ਨੂੰ?
ਬਈ ਜਿਹੜੇ ਵੀ ਲੜ ਰਹੇ ਨੇ ਜੀ, ਉਹ ਸਭ ਆਪਣੀ ਗੱਲ ਕਰਨਗੇ।
ਹਾਂਜੀ,
ਮੈਂ ਐਵੇਂ ਕਹਾਂ ਕਿ ਮੇਰਾ ਉਹਦੇ ਨਾਲ ਮੁਕਾਬਲਾ, ਮੇਰਾ ਉਹਦੇ ਨਾਲ ਮੁਕਾਬਲਾ, ਮੈਂ ਆਪਣੀ ਗੱਲ ਰੱਖਣੀ ਹੈ। ਮੈਂ ਕਦੇ ਵੀ ਜਿਸ ਜੇ ਜਿਸ ਗੱਲ 'ਚ ਹੰਕਾਰ ਨਜ਼ਰ ਆਉਂਦਾ ਹੋਵੇ, ਮੈਂ ਉਹ ਗੱਲ ਕਦੇ ਨਹੀਂ ਕਰੂੰਗਾ।
ਲੋਕਾਂ ਨੂੰ ਕੀ ਸੁਨੇਹਾ?
ਲੋਕ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਨ, ਮੈਂ ਇੱਕ ਛੋਟਾ ਜਿਹਾ ਦਾਸ ਹਾਂ। ਲੋਕ ਅਗਰ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦੇ ਨੇ, ਮੈਨੂੰ ਇਹ ਜ਼ਿੰਮੇਵਾਰੀ ਸੌਂਪਦੇ ਨੇ ਇਸ ਹਲਕੇ ਦੀ ਨੁਮਾਇੰਦਗੀ ਦੀ, ਤੇ ਮੈਂ ਇੱਕ ਗੱਲ ਦਾ ਉਹਨਾਂ ਨਾਲ ਵਾਅਦਾ, ਵਾਅਦਾ ਨਹੀਂ, ਮੇਰੀ ਕਮਿਟਮੈਂਟ ਹੈ ਤੁਹਾਡੇ ਨਾਲ ਕਿ ਮੈਂ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰੂੰਗਾ। ਕਦੇ ਕਦੇ ਇਹ ਨਹੀਂ ਦੇਖੂੰਗਾ ਤੁਸੀਂ ਮੇਰੇ ਚੌਂਤੀ ਸਾਲ ਦੇ ਰਾਜਨੀਤਿਕ ਜੀਵਨ 'ਚ ਮੇਰਾ ਕਦੇ ਚੈੱਕ ਕਰਨਾ, ਕਦੇ ਮੇਰੇ ਤੇ ਕਿਸੇ ਇੱਕ ਦੁੱਕੀ ਦਾ ਵੀ ਅਗਰ ਕਿਸੇ ਨੇ ਕੋਈ ਇਲਜ਼ਾਮ ਲਗਾਇਆ ਹੋਵੇ, ਕਿਸੇ ਨੇ ਕਿਹਾ ਹੋਵੇ ਕਿ ਮੈਂ ਦੁੱਕੀ ਖਾ ਲਈ, ਮੈਂ ਇੱਕ ਛੋਟਾ ਵਿਅਕਤੀ ਹਾਂ, ਸਧਾਰਨ ਪਰਿਵਾਰ ਨੂੰ ਬਿਲੋਂਗ ਕਰਦਾ। ਤੁਸੀਂ ਇਹ ਸਭ ਚੀਜ਼ਾਂ ਦੇਖੋਗੇ ਆਉਣ ਵਾਲੇ ਸਮੇਂ 'ਚ।
ਜੀ ਬਿਲਕੁਲ, ਇਹ ਸੀਗੇ Jeevan Gupta ਜਿਹੜੇ ਉਮੀਦਵਾਰ ਬਣਨ ਤੋਂ ਬਾਅਦ ਆਪਣੇ ਵਿਚਾਰ ਪ੍ਰਗਟ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਕਿ BJP ਦਾ ਗ੍ਰਾਫ ਜਿਹੜਾ ਵਾ ਇਸ ਹਲਕੇ ਦੇ ਵਿੱਚ ਲਗਾਤਾਰ ਵਧਦਾ ਹੋਇਆ ਨਜ਼ਰ ਆਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਗ੍ਰਾਫ ਹੋਰ ਵਧਾਵਾਂਗੇ ਅਗਰ ਲੋਕ ਉਹਨਾਂ ਨੂੰ ਸਮਰਥਨ ਦਿੰਦੇ ਨੇ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।